ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਇਨਸਾਨ ਦੀ ਅਸਲ ਤਾਕਤ ਕਿਹੜੀ ਚੀਜ਼ 'ਚ ਹੁੰਦੀ ਹੈ? ਕਈ ਵਾਰ ਅਸੀਂ ਹੱਸਦੇ ਖੇਡਦੇ ਜੀਵਨ ਵਿੱਚ ਵੀ ਅਚਾਨਕ ਰੁਕ ਜਾਂਦੇ ਹਾਂ। ਮਨ ਖਾਮੋਸ਼ ਹੋ ਜਾਂਦਾ ਹੈ, ਅੰਦਰੋਂ ਸਮਝ ਨਹੀਂ ਆਉਂਦਾ ਕਿ ਅਸੀਂ ਕਿਉਂ ਠੀਕ ਨਹੀਂ ਹਾਂ। ਤੇ ਇੱਥੋਂ ਹੀ ਸ਼ੁਰੂ ਹੁੰਦੀ ਹੈ ਇੱਕ ਅਜਿਹੀ ਯਾਤਰਾ, ਜਿੱਥੇ ਸਵਾਲ ਤਾਂ ਸਾਡੇ ਨੇ, ਪਰ ਜਵਾਬ ਕਿਸੇ ਹੋਰ ਕੋਲੋਂ ਆਉਂਦੇ ਨੇ। ਜ਼ਿੰਦਗੀ ਵਿੱਚ ਕਈ ਵਾਰ ਅਜਿਹੇ ਮੋੜ ਆਉਂਦੇ ਨੇ ਜਿੱਥੇ ਸਾਨੂੰ ਲੱਗਦਾ ਹੈ ਕਿ ਅਸੀਂ ਟੁੱਟ ਗਏ ਹਾਂ, ਪਰ ਅਸਲ ਵਿੱਚ ਉਹੀ ਪਲ ਸਾਨੂੰ ਦੁਬਾਰਾ ਜੋੜਦੇ ਨੇ, ਨਵੇਂ ਢੰਗ ਦੇ ਨਾਲ, ਨਵੇਂ ਦ੍ਰਿਸ਼ਟੀਕੋਣ ਦੇ ਨਾਲ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸੇ ਚਿੱਟੇ ਕਾਗਜ਼ ਵਾਲੀ ਕਿਤਾਬ ਵਾਂਗ ਲੱਗੇਗੀ, ਜਿੱਥੇ ਹਰ ਸਫ਼ੇ ਤੇ ਤੁਹਾਨੂੰ ਆਪਣੇ ਆਪ ਦਾ ਪਰਛਾਵਾਂ ਮਿਲੇਗਾ। ਇਹ ਸਿਰਫ ਇੱਕ ਕਹਾਣੀ ਨਹੀਂ ਹੈ, ਇੱਕ ਅੰਦਰੂਨੀ ਯਾਤਰਾ ਹੈ। ਸੋ ਤਿਆਰ ਹੋ ਜਾਓ ਆਪਣੇ ਮਨ ਦੀ ਖਿੜਕੀ ਖੋਲ੍ਹਣ ਦੇ ਲਈ, ਕਿਉਂਕਿ ਕਦੇ-ਕਦੇ ਸੱਚ ਸਮਝਾਉਣ ਦੇ ਲਈ ਇੱਕ ਕਹਾਣੀ ਹੀ ਕਾਫੀ ਹੁੰਦੀ ਹੈ। ਸੋ ਬਣੇ ਰਹੋ ਅੰਤ ਤੱਕ। ਕਹਾਣੀ ਇਸ ਤਰ੍ਹਾਂ ਹੈ ਕਿ ਬੜੇ ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਹੱਸਦਾ ਖੇਡਦਾ ਨੌਜਵਾਨ ਅਚਾਨਕ ਉਦਾਸ ਹੋ ਗਿਆ। ਉਹ ਅਕਸਰ ਹਨੇਰੇ ਕਮਰੇ ਵਿੱਚ ਬੈਠਾ ਰਹਿੰਦਾ, ਇਕੱਲਾ ਹੀ ਆਪਣੇ ਆਪ ਦੇ ਨਾਲ ਬੜਬੜਾਉਂਦਾ ਰਹਿੰਦਾ। ਲੋਕ ਉਹਨੂੰ ਪੁੱਛਦੇ ਕਿ ਤੈਨੂੰ ਹੋਇਆ ਕੀ ਹੈ, ਪਰ ਉਹ ਕੁਝ ਵੀ ਦੱਸ ਨਾ ਪਾਉਂਦਾ, ਕਿਉਂਕਿ ਉਸ ਦਾ ਮਨ ਕਿਸੇ ਵੀ ਚੀਜ਼ ਵਿੱਚ ਨਹੀਂ ਲੱਗਦਾ ਸੀ। ਤੇ ਕੁਦਰਤੀ ਮਹਾਤਮਾ ਬੁੱਧ ਕੁਝ ਦਿਨਾਂ ਦੇ ਲਈ ਉਸ ਨਗਰ ਦੇ ਬਾਹਰ ਰੁਕੇ ਹੋਏ ਸੀ। ਨੌਜਵਾਨ ਦਾ ਪਿਤਾ ਬਹੁਤ ਹੀ ਉਮੀਦ ਦੇ ਨਾਲ ਉਹਨੂੰ ਮਹਾਤਮਾ ਬੁੱਧ ਦੇ ਕੋਲ ਲੈ ਗਿਆ। ਲੜਕਾ ਕਾਫੀ ਦੇਰ ਤੱਕ ਮਹਾਤਮਾ ਬੁੱਧ ਦੇ ਕੋਲ ਬੈਠਾ ਰਿਹਾ, ਪਰ ਚੁੱਪ ਰਿਹਾ। ਅੱਜ ਤੱਕ ਉਹਨੇ ਆਪਣੀ ਤਕਲੀਫ ਕਿਸੇ ਨੂੰ ਨਹੀਂ ਦੱਸੀ ਸੀ, ਪਰ ਮਹਾਤਮਾ ਬੁੱਧ ਦਾ ਸ਼ਾਂਤ ਤੇ ਸੋਹਣਾ ਸੁਭਾਅ ਤੇ ਆਪਣਾਪਣ ਦੇਖ ਕੇ ਲੜਕਾ ਬੋਲ ਪਿਆ। ਉਸਨੇ ਕਿਹਾ ਕਿ ਮੈਂ ਤੁਹਾਨੂੰ ਆਪਣੇ ਮਨ ਦੀ ਗੱਲ ਦੱਸਣਾ ਚਾਹੁੰਦਾ ਤੇ ਕੁਝ ਸਵਾਲ ਪੁੱਛਣਾ ਚਾਹੁੰਦਾ। ਉਸਨੇ ਪੁੱਛਿਆ ਕਿ ਮਹਾਤਮਾ ਜੀ, ਅਜਿਹਾ ਕਿਉਂ ਹੁੰਦਾ ਹੈ ਕਿ ਕੁਝ ਲੋਕ ਪਰੇਸ਼ਾਨੀਆਂ ਦੇ ਬਾਵਜੂਦ ਕਾਮਯਾਬ ਹੋ ਜਾਂਦੇ ਨੇ ਤੇ ਕੁਝ ਲੋਕ ਪਰੇਸ਼ਾਨੀਆਂ ਤੋਂ ਬਾਹਰ ਹੀ ਨਹੀਂ ਨਿਕਲ ਪਾਉਂਦੇ? ਮਹਾਤਮਾ ਬੁੱਧ ਨੇ ਪੁੱਛਿਆ ਕਿ ਤੁਸੀਂ ਅਜਿਹਾ ਸਵਾਲ ਕਿਉਂ ਕਰਦੇ ਹੋ? ਤਾਂ ਲੜਕੇ ਨੇ ਕਿਹਾ ਕਿ ਮੈਂ 2 ਸਾਲ ਮਿਹਨਤ ਕੀਤੀ, ਮੈਂ ਕੁਝ ਕਰਨਾ ਚਾਹੁੰਦਾ ਸੀ, ਪਰ ਕਰ ਨਹੀਂ ਸਕਿਆ। ਮੈਨੂੰ ਹਰ ਰੋਜ਼ ਲੱਗਦਾ ਹੈ ਕਿ ਮੈਂ ਨਾਕਾਮ ਹਾਂ। ਮੈਨੂੰ ਕੁਝ ਅਜਿਹਾ ਅਸ਼ੀਰਵਾਦ ਦਿਓ ਜਿਹਦੇ ਨਾਲ ਜ਼ਿੰਦਗੀ ਵਿੱਚ ਕਦੇ ਵੀ ਪਰੇਸ਼ਾਨੀਆਂ ਤੇ ਦੁੱਖ ਮੈਨੂੰ ਰੋਕ ਨਾ ਪਾਉਣ। ਇਹ ਸੁਣ ਕੇ ਮਹਾਤਮਾ ਬੁੱਧ ਕੁਝ ਦੇਰ ਚੁੱਪ ਰਹੇ, ਫਿਰ ਬੋਲੇ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਵਾਂ, ਜਿਸ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਇੱਕ ਵੱਡੇ ਰਜਵਾੜੇ ਦਾ ਰਾਜਾ ਬੜਾ ਹੀ ਬਹਾਦਰ ਸੀ, ਵੀਰ ਸੀ। ਉਸ ਦੀ ਸ਼ਖਸੀਅਤ ਵੀ ਬਹੁਤ ਆਕਰਸ਼ਕ ਸੀ। ਪਰਜਾ ਵਿੱਚ ਸਾਰੇ ਲੋਕ ਉਹਨੂੰ ਬੜਾ ਪਿਆਰ ਕਰਦੇ ਸੀ ਤੇ ਉਹਨੂੰ ਵੇਖ ਕੇ ਸਾਰੇ ਬੜੇ ਹੀ ਖੁਸ਼ ਹੁੰਦੇ ਸੀ। ਪਰ ਇੱਕ ਦਿਨ ਜੰਗ ਛਿੜ ਗਈ। ਵਿਦੇਸ਼ੀ ਘੁਸਪੈਠੀਆਂ ਨੇ ਰਾਜ ਤੇ ਹਮਲਾ ਕਰ ਦਿੱਤਾ। 11 ਦਿਨ ਤੱਕ ਘਮਾਸਾਨ ਜੰਗ ਹੋਈ। ਰਾਜੇ ਨੇ ਦੇਸ਼ ਤਾਂ ਬਚਾ ਲਿਆ, ਪਰ ਆਪਣੇ ਆਪ ਨੂੰ ਗਵਾ ਦਿੱਤਾ। ਉਸ ਦੀ ਇੱਕ ਲੱਤ ਵੱਢੀ ਗਈ ਤੇ ਇੱਕ ਅੱਖ ਵੀ ਫੁੱਟ ਗਈ। ਨਾਲ ਹੀ ਚਿਹਰੇ ਤੇ ਡੂੰਘੇ ਜ਼ਖਮਾਂ ਦੇ ਨਿਸ਼ਾਨ ਪੈ ਗਏ। ਨਿਸ਼ਾਨ ਇੰਨੇ ਭਿਆਨਕ ਸੀ ਕਿ ਕੋਈ ਵੀ ਰਾਜੇ ਵੱਲ ਦੇਖਣ ਦੀ ਹਿੰਮਤ ਨਹੀਂ ਕਰਦਾ ਸੀ। ਫਿਰ ਇਦਾਂ ਹੀ ਇੱਕ ਦਿਨ ਰਾਜਾ ਮਹਿਲ ਵਿੱਚ ਘੁੰਮਦਿਆਂ ਘੁੰਮਦਿਆਂ ਆਪਣੇ ਵੱਡੇ ਵਡੇਰਿਆਂ ਦੀਆਂ ਤਸਵੀਰਾਂ ਦੇਖ ਰਿਹਾ ਸੀ। ਰਾਜਾ ਅਚਾਨਕ ਸੋਚਾਂ ਵਿੱਚ ਪੈ ਗਿਆ ਕਿ ਮੇਰੇ ਵੱਡੇ ਵਡੇਰੇ ਸਾਰੇ ਇੰਨੇ ਬਹਾਦਰ ਲੱਗਦੇ ਨੇ, ਇੰਨੇ ਵੀਰ ਲੱਗਦੇ ਨੇ, ਇਹਨਾਂ ਸਾਰਿਆਂ ਦੇ ਸਾਹਮਣੇ ਮੇਰੀ ਤਸਵੀਰ ਕਿਵੇਂ ਲੱਗੇਗੀ? ਕੀ ਆਉਣ ਵਾਲੀ ਪੀੜ੍ਹੀ ਮੇਰੀ ਵੀਰਤਾ ਯਾਦ ਰੱਖੇਗੀ ਜਾਂ ਮੇਰੀ ਕਰੂਪ ਤੇ ਅਧੂਰੀ ਛਵੀ ਵੇਖੇਗੀ? ਸੋ ਅਗਲੇ ਹੀ ਦਿਨ ਰਾਜੇ ਨੇ ਐਲਾਨ ਕਰਵਾਇਆ ਤੇ ਸਾਰੇ ਮਸ਼ਹੂਰ ਚਿੱਤਰਕਾਰਾਂ ਨੂੰ ਦਰਬਾਰ ਵਿੱਚ ਬੁਲਾਇਆ ਗਿਆ। ਰਾਜੇ ਨੇ ਦੋ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ ਕਿ ਉਹਦੀ ਤਸਵੀਰ ਬਿਲਕੁਲ ਅਸਲੀ ਹੋਣੀ ਚਾਹੀਦੀ ਹੈ, ਜੋ ਅੱਜ ਰਾਜਾ ਹੈ ਬਿਲਕੁਲ ਉਵੇਂ। ਤੇ ਦੂਜੀ ਸ਼ਰਤ ਕਿ ਤਸਵੀਰ ਆਉਣ ਵਾਲੀਆਂ ਪੀੜ੍ਹੀਆਂ ਤੇ ਲੋਕਾਂ ਨੂੰ ਪ੍ਰੇਰਣਾ ਦਿੰਦੀ ਹੋਣੀ ਚਾਹੀਦੀ ਹੈ। ਰਾਜੇ ਦਾ ਇਹ ਐਲਾਨ ਸੁਣ ਕੇ ਸਾਰੇ ਚਿੱਤਰਕਾਰਾਂ ਦੇ ਚਿਹਰੇ ਫਿੱਕੇ ਪੈ ਗਏ। ਉਹ ਕੁਝ ਵੀ ਸਮਝ ਨਹੀਂ ਪਾ ਰਹੇ ਸੀ ਤੇ ਸੋਚ ਰਹੇ ਸੀ ਕਿ ਹੁਣ ਰਾਜਾ ਪਹਿਲਾਂ ਵਾਂਗ ਸੋਹਣਾ ਨਹੀਂ ਰਿਹਾ, ਤਾਂ ਤਸਵੀਰ ਨੂੰ ਅਸਲ ਕਿਵੇਂ ਬਣਾਇਆ ਜਾਵੇ? ਤੇ ਜੇਕਰ ਰਾਜੇ ਨੂੰ ਕਰੂਪ ਬਣਾ ਦਿੱਤਾ ਤਾਂ ਸਜ਼ਾ ਵੀ ਪੱਕੀ ਹੈ। ਸੋ ਨਤੀਜਾ ਇਹ ਨਿਕਲਿਆ ਕਿ ਸਾਰੇ ਚਿੱਤਰਕਾਰ ਚੁੱਪ ਖੜ੍ਹੇ ਰਹੇ। ਕਿਸੇ ਨੇ ਵੀ ਪੇਂਟਿੰਗ ਬਣਾਉਣ ਦੀ ਜ਼ਿੰਮੇਵਾਰੀ ਨਹੀਂ ਲਈ। ਜਦੋਂ ਰਾਜੇ ਨੇ ਵੇਖਿਆ ਕਿ ਕੋਈ ਵੀ ਤਿਆਰ ਹੀ ਨਹੀਂ ਹੈ, ਤਾਂ ਉਹਨੂੰ ਗੁੱਸਾ ਆ ਗਿਆ ਤੇ ਸਾਰੇ ਚਿੱਤਰਕਾਰਾਂ ਨੂੰ ਸਬਕ ਸਿਖਾਉਣ ਦੇ ਲਈ ਰਾਜੇ ਨੇ ਅਚਾਨਕ ਉਂਗਲੀ ਚੁੱਕ ਕੇ ਇੱਕ ਨੌਜਵਾਨ ਚਿੱਤਰਕਾਰ ਵੱਲ ਇਸ਼ਾਰਾ ਕੀਤਾ ਤੇ ਉਹਨੂੰ ਕਹਿਣ ਲੱਗਾ, "ਓਏ ਨੌਜਵਾਨਾ, ਤੂੰ ਅਗਲੇ 5 ਦਿਨਾਂ ਦੇ ਅੰਦਰ ਇੱਕ ਸ਼ਾਨਦਾਰ ਤਸਵੀਰ ਬਣਾ ਕੇ ਲਿਆਏਂਗਾ, ਨਹੀਂ ਤਾਂ ਤੇਰੇ ਨਾਲ ਨਾਲ ਇਹਨਾਂ ਸਾਰੇ ਚਿੱਤਰਕਾਰਾਂ ਨੂੰ ਸਜ਼ਾ ਦਿੱਤੀ ਜਾਵੇਗੀ।" ਸੋ ਦਿਨ ਬੀਤੇ, ਛੇਵੇਂ ਦਿਨ ਦਰਬਾਰ ਭਰਿਆ ਹੋਇਆ ਸੀ। ਉਹ ਲੜਕਾ ਆਪਣੀ ਬਣਾਈ ਹੋਈ ਪੇਂਟਿੰਗ ਕੱਪੜੇ ਨਾਲ ਢੱਕ ਕੇ ਦਰਬਾਰ ਵਿੱਚ ਪਹੁੰਚਿਆ। ਸਾਰੇ ਬੜੇ ਡਰੇ ਹੋਏ ਸੀ, ਕੁਝ ਉਤਸ਼ਾਹਿਤ ਵੀ ਸੀ ਕਿ ਆਖਰ ਇਸ ਨੌਜਵਾਨ ਨੇ ਕਿਹੋ ਜਿਹੀ ਤਸਵੀਰ ਬਣਾਈ ਹੋਵੇਗੀ। ਤੇ ਜਿਵੇਂ ਹੀ ਪਰਦਾ ਹਟਿਆ, ਸਾਰੇ ਚੁੱਪ ਹੋ ਗਏ, ਜਿਵੇਂ ਸਾਹ ਲੈਣਾ ਹੀ ਭੁੱਲ ਗਏ ਹੋਣ। ਫਿਰ ਪੂਰੀ ਸਭਾ ਤਾੜੀਆਂ ਦੀ ਆਵਾਜ਼ ਨਾਲ ਗੂੰਜ ਉੱਠੀ। ਉਸ ਤਸਵੀਰ ਵਿੱਚ ਰਾਜਾ ਇੱਕ ਸ਼ਾਨਦਾਰ ਘੋੜੇ ਉੱਤੇ ਸਵਾਰ ਦਿਖ ਰਿਹਾ ਸੀ। ਤਸਵੀਰ ਅਜਿਹੀ ਸੀ ਕਿ ਰਾਜੇ ਦੀ ਜਿਹੜੀ ਲੱਤ ਵੱਢੀ ਹੋਈ ਸੀ, ਉਹ ਘੋੜੇ ਦੇ ਦੂਜੇ ਪਾਸੇ ਲੁਕੀ ਹੋਈ ਸੀ। ਤਸਵੀਰ ਵਿੱਚ ਰਾਜਾ ਤੀਰ ਚਲਾ ਰਿਹਾ ਸੀ ਤੇ ਇੱਕ ਅੱਖ ਬੰਦ ਸੀ, ਜਿਹਦੇ ਨਾਲ ਪਤਾ ਨਹੀਂ ਲੱਗਦਾ ਸੀ ਕਿ ਉਹਦੀ ਇੱਕ ਅੱਖ ਫੁੱਟੀ ਹੋਈ ਹੈ। ਤਸਵੀਰ ਇੰਨੀ ਸ਼ਾਨਦਾਰ ਸੀ ਕਿ ਰਾਜੇ ਦੀਆਂ ਕਮਜ਼ੋਰੀਆਂ ਲੁਕ ਗਈਆਂ ਤੇ ਉਹਦੀ ਵੀਰਤਾ ਉੱਭਰ ਕੇ ਸਾਹਮਣੇ ਆ ਗਈ। ਤਸਵੀਰ ਵੇਖ ਕੇ ਰਾਜਾ ਹੈਰਾਨ ਸੀ। ਉਹਨੇ ਨੌਜਵਾਨ ਚਿੱਤਰਕਾਰ ਤੋਂ ਪੁੱਛਿਆ ਕਿ ਜਦੋਂ ਸਾਰੇ ਅਨੁਭਵੀ ਚਿੱਤਰਕਾਰ ਹਾਰ ਮੰਨ ਗਏ ਸੀ, ਤਾਂ ਤੂੰ ਇੰਨੀ ਸ਼ਾਨਦਾਰ ਤਸਵੀਰ ਕਿਵੇਂ ਬਣਾਈ? ਲੜਕੇ ਨੇ ਕਿਹਾ, "ਮਹਾਰਾਜ, ਪਹਿਲੇ ਦਿਨ ਮੈਂ ਅੰਦਰੋਂ ਡਰਿਆ ਹੋਇਆ ਸੀ ਕਿ ਕਿਤੇ ਤਸਵੀਰ ਬਣੀ ਤਾਂ ਮੇਰੇ ਨਾਲ ਕਈ ਲੋਕਾਂ ਨੂੰ ਸਜ਼ਾ ਮਿਲ ਸਕਦੀ ਹੈ, ਤੇ ਮੇਰੇ ਅੰਦਰ ਇਹ ਵਿਚਾਰ ਵੀ ਸੀ ਕਿ ਮੈਂ ਹੀ ਕਿਉਂ ਫਸਿਆ ਜਾਂ ਮੇਰੀ ਕੀ ਗਲਤੀ ਹੈ। ਇਹ ਸੋਚਦੇ ਹੋਏ ਮੈਂ ਰਾਤ ਨੂੰ ਉੱਥੇ ਹੀ ਸੌਂ ਗਿਆ। ਅਗਲੀ ਸਵੇਰ ਮੈਂ ਤੁਰੰਤ ਫੈਸਲਾ ਕੀਤਾ ਕਿ ਮੈਂ ਸਥਿਰ ਰਹਿ ਕੇ ਮਨ ਵਿੱਚ ਤੁਹਾਡੀ ਤਸਵੀਰ ਵੇਖਦਾ ਰਹਾਂਗਾ, ਜਦੋਂ ਤੱਕ ਮੈਂ ਅੰਦਰੋਂ ਸ਼ਾਂਤ ਨਹੀਂ ਹੋ ਜਾਂਦਾ। ਮੈਂ ਆਪਣੇ ਆਪ ਨੂੰ ਇਕੱਲਾ ਕਰ ਲਿਆ ਤੇ ਹਰ ਤਰ੍ਹਾਂ ਦੀ ਨਕਾਰਾਤਮਕਤਾ ਨੂੰ ਵੇਖਣ ਦੀ ਕੋਸ਼ਿਸ਼ ਕਰਦਾ ਰਿਹਾ। ਅਜਿਹਾ ਕਰਦੇ ਹੋਏ 2 ਦਿਨ ਲੰਘ ਗਏ। ਤੀਜੇ ਦਿਨ ਕੁਝ ਲਾਜਵਾਬ ਹੋਇਆ। ਮੈਨੂੰ ਤੁਹਾਡੀ ਜ਼ਖਮੀ ਕਾਇਆ ਵਿੱਚ ਵੀ ਵੀਰਤਾ ਦਿਖਣ ਲੱਗੀ। ਅਗਲੇ ਹੀ ਦਿਨ ਮੈਨੂੰ ਵਿਚਾਰ ਆਇਆ ਕਿ ਤੁਸੀਂ ਘੋੜੇ ਦੇ ਉੱਪਰ ਸਵਾਰ ਹੋ ਕੇ ਨਿਸ਼ਾਨਾ ਲਾ ਰਹੇ ਹੋ। ਇਹੀ ਪ੍ਰੇਰਨਾ ਲੈ ਕੇ ਮੈਂ ਸ਼ਾਂਤ ਮਨ ਦੇ ਨਾਲ ਤਸਵੀਰ ਬਣਾਈ।" ਨੌਜਵਾਨ ਦੀ ਇਹ ਸੱਚੀ ਗੱਲ ਸੁਣ ਕੇ ਰਾਜਾ ਭਾਵੁਕ ਹੋ ਗਿਆ। ਰਾਜੇ ਨੇ ਨੌਜਵਾਨ ਨੂੰ ਗਲ ਨਾਲ ਲਾ ਲਿਆ ਤੇ ਬਹੁਤ ਵੱਡਾ ਇਨਾਮ ਵੀ ਦਿੱਤਾ। ਸੋ ਹੁਣ ਮਹਾਤਮਾ ਬੁੱਧ ਨੇ ਲੜਕੇ ਨੂੰ ਕਿਹਾ ਕਿ ਧਿਆਨ ਦਿਓ, ਇਸ ਕਹਾਣੀ ਵਿੱਚ ਤੁਹਾਡੇ ਹਰ ਸਵਾਲ ਦਾ ਜਵਾਬ ਹੈ। ਚਲੋ ਪਹਿਲੇ ਜਵਾਬ ਤੋਂ ਸ਼ੁਰੂ ਕਰਦੇ ਹਾਂ ਕਿ ਮੁਸ਼ਕਲਾਂ ਨੂੰ ਵੇਖਦੇ ਰਹੋ। ਅਕਸਰ ਅਸੀਂ ਆਪਣੀ ਜ਼ਿੰਦਗੀ 'ਚ ਟੀਚੇ ਬਣਾਉਂਦੇ ਹਾਂ, ਫਿਰ ਯੋਜਨਾ ਬਣਾਉਂਦੇ ਹਾਂ, ਫਿਰ ਉਹਦੇ ਉੱਪਰ ਮਿਹਨਤ ਕਰਦੇ ਹਾਂ, ਪਰ ਜਿਵੇਂ ਹੀ ਮੁਸ਼ਕਲ ਆਉਂਦੀ ਹੈ ਜਾਂ ਕੋਈ ਕੰਮ ਨਹੀਂ ਹੁੰਦਾ, ਤਾਂ ਅਸੀਂ ਦੁਖੀ ਹੋ ਕੇ, ਨਿਰਾਸ਼ ਹੋ ਕੇ ਮੁਸ਼ਕਲ ਤੋਂ ਮੂੰਹ ਮੋੜ ਲੈਂਦੇ ਹਾਂ। ਮਹਾਤਮਾ ਬੁੱਧ ਨੇ ਕਿਹਾ ਕਿ ਚਾਹੇ ਅੰਦਰ ਦੀ ਯਾਤਰਾ ਵਿੱਚ ਅੱਗੇ ਵਧਣਾ ਹੋਵੇ ਜਾਂ ਬਾਹਰੀ ਸੰਸਾਰ ਦੀ ਯਾਤਰਾ ਵਿੱਚ, ਇੱਕ ਗੱਲ ਹਮੇਸ਼ਾ ਯਾਦ ਰੱਖੋ, ਮੁਸ਼ਕਲ ਤੋਂ ਮੂੰਹ ਮੋੜਨਾ ਬਹੁਤ ਵੱਡੀ ਗਲਤੀ ਹੈ, ਕਿਉਂਕਿ ਜਿਵੇਂ ਹੀ ਤੁਸੀਂ ਮੂੰਹ ਮੋੜਦੇ ਹੋ, ਤਿਵੇਂ ਹੀ ਤੁਸੀਂ ਜਾਗਰੂਕਤਾ ਖੋ ਬੈਠਦੇ ਹੋ, ਤਿਵੇਂ ਹੀ ਤੁਸੀਂ ਆਪਣੀ ਸ਼ਕਤੀ ਤੋਂ ਵੱਖ ਹੋ ਜਾਂਦੇ ਹੋ। ਫਿਰ ਸ਼ਕਤੀ ਤੋਂ ਵੱਖ ਹੋਣ ਤੇ ਡਰ ਹਾਵੀ ਹੋ ਜਾਂਦਾ ਹੈ, ਸਾਰਾ ਕੁਝ ਬੋਝ ਲੱਗਣ ਲੱਗਦਾ ਹੈ, ਇਨਸਾਨ ਅੰਦਰੋਂ ਹਾਰ ਜਾਂਦਾ ਹੈ। ਫਿਰ ਲੜਕੇ ਨੇ ਹੈਰਾਨ ਹੋ ਕੇ ਮਹਾਤਮਾ ਜੀ ਨੂੰ ਕਿਹਾ ਕਿ ਇਹ ਤਾਂ ਬਿਲਕੁਲ ਮੇਰੀ ਕਹਾਣੀ ਹੈ, ਮੈਂ ਵੀ ਹਾਰ ਕੇ ਬੈਠ ਗਿਆ ਵਾਂ, ਮੈਨੂੰ ਰਾਹ ਦਿਖਾਓ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਮਹਾਤਮਾ ਬੁੱਧ ਨੇ ਕਿਹਾ, ਹਾਲਾਤ ਤੇਰੇ ਵੱਸ ਵਿੱਚ ਨਹੀਂ ਹੈ, ਪਰ ਪ੍ਰਤੀਕਿਰਿਆ ਹਮੇਸ਼ਾ ਤੇਰੇ ਹੱਥ ਵਿੱਚ ਹੈ। ਮਹਾਤਮਾ ਨੇ ਪੁੱਛਿਆ, ਕੀ ਤੂੰ ਜਾਣਦਾ ਹੈ ਸਭ ਤੋਂ ਚੰਗੀ ਪ੍ਰਤੀਕਿਰਿਆ ਕੀ ਹੈ? ਮਹਾਤਮਾ ਜੀ ਬੋਲੇ, ਜਦੋਂ ਜੀਵਨ ਵਿੱਚ ਮੁਸ਼ਕਲ ਜਾਂ ਦੁੱਖ ਆਉਣ ਤਾਂ ਸ਼ਾਂਤ ਹੋ ਕੇ ਦੇਖੋ, ਬਿਨਾਂ ਪ੍ਰਤੀਕਿਰਿਆ ਦੇ ਆਪਣੇ ਅੰਦਰ ਤੇ ਬਾਹਰ ਸਭ ਕੁਝ ਦੇਖੋ। ਬਿਲਕੁਲ ਉਸੇ ਤਰ੍ਹਾਂ ਜਿਵੇਂ ਕਹਾਣੀ ਵਿੱਚ ਉਸ ਲੜਕੇ ਨੇ ਕੀਤਾ। ਜਦੋਂ ਮੁਸ਼ਕਲਾਂ ਦਾ ਸ਼ੋਰ ਪਿਆ ਤਾਂ ਲੜਕਾ ਸ਼ਾਂਤ ਰਿਹਾ, ਕੇਵਲ ਸਭ ਕੁਝ ਦੇਖਦਾ ਰਿਹਾ। ਇਸ ਤਰ੍ਹਾਂ ਕਰਨ ਨਾਲ ਪਤਾ ਕੀ ਹੋਇਆ? ਉਸ ਨੂੰ ਮੁਸ਼ਕਲਾਂ ਵਿੱਚ ਵੀ ਰਾਹ ਦਿਖਣ ਲੱਗ ਪਿਆ। ਮਹਾਤਮਾ ਬੁੱਧ ਨੇ ਕਿਹਾ, ਜਦੋਂ ਲੋਕ ਰਾਜੇ ਦੇ ਸਾਹਮਣੇ ਗਏ ਤਾਂ ਲੋਕਾਂ ਨੇ ਉਹਦੀ ਕਰੂਪਤਾ ਤੇ ਅਪੰਗਤਾ ਉੱਤੇ ਧਿਆਨ ਦਿੱਤਾ, ਜਿਹਦੇ ਕਾਰਨ ਉਹਨਾਂ ਦੇ ਅੰਦਰ ਡਰ ਤੇ ਬੇਚੈਨੀ ਨੇ ਜਨਮ ਲੈ ਲਿਆ।
ਉਹ ਇੰਨੇ ਵਿਚਲਿਤ ਹੋ ਗਏ ਕਿ ਉਹ ਰਾਜੇ ਵਿੱਚ ਕੁਝ ਵੀ ਚੰਗਾ ਨਹੀਂ ਦੇਖ ਸਕੇ। ਮਹਾਤਮਾ ਬੁੱਧ ਨੇ ਕਿਹਾ, ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਜਾਣੇ ਅਣਜਾਣੇ ਇਹੀ ਕਰ ਰਹੇ ਹੋ। ਜਦੋਂ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਤੁਸੀਂ ਅੰਦਰੋਂ ਇੰਨੀ ਨਕਾਰਾਤਮਕ ਪ੍ਰਤੀਕਿਰਿਆ ਪੈਦਾ ਕਰ ਲੈਂਦੇ ਹੋ ਕਿ ਸਥਿਰ ਰਹਿ ਹੀ ਨਹੀਂ ਪਾਉਂਦੇ ਤੇ ਤੁਰੰਤ ਮੁਸ਼ਕਲਾਂ ਤੋਂ ਪਿੱਛਾ ਛਡਾਉਣ ਦੀ ਕੋਸ਼ਿਸ਼ ਕਰਦੇ ਹੋ। ਇਹਦੀ ਜਗ੍ਹਾ ਉਹ ਕਰੋ ਜੋ ਉਸ ਲੜਕੇ ਨੇ ਕੀਤਾ। ਉਹ ਬਿਨਾਂ ਕਿਸੇ ਪ੍ਰਤੀਕਿਰਿਆ ਦੇ ਰਾਜੇ ਦੀ ਸ਼ਖਸੀਅਤ ਨੂੰ ਵੇਖਦਾ ਰਿਹਾ ਤੇ ਆਪਣੇ ਅੰਦਰ ਦੀਆਂ ਭਾਵਨਾਵਾਂ ਤੇ ਵਿਚਾਰਾਂ ਨੂੰ ਵੀ ਬਿਨਾਂ ਜੱਜਮੈਂਟ ਦੇ ਵੇਖਦਾ ਰਿਹਾ। ਅਜਿਹਾ ਕਰਨ ਨਾਲ ਉਸ ਨੂੰ ਰਾਜੇ ਦੀ ਕਰੂਪਤਾ ਵਿੱਚ ਮਹਾਨਤਾ ਤੇ ਜ਼ਖਮਾਂ ਵਿੱਚ ਵੀਰਤਾ ਦਿਖਣ ਲੱਗੀ। ਲੜਕੇ ਨੇ ਮਹਾਤਮਾ ਨੂੰ ਕਿਹਾ ਕਿ ਮੈਂ ਇਹ ਕਿਵੇਂ ਦੇਖਾਂ? ਤਾਂ ਮਹਾਤਮਾ ਬੋਲੇ, ਕਲਾ ਵਿਕਸਿਤ ਕਰੋ। ਕੋਈ ਆਕ੍ਰਿਤੀ ਬਣਾਉਣਾ ਜਾਂ ਰੰਗ ਭਰਨਾ ਇਹ ਕੋਈ ਵੀ ਸਿੱਖ ਸਕਦਾ ਹੈ, ਪਰ ਜਿਹੜਾ ਬੰਦਾ ਹਰ ਚੀਜ਼ ਵਿੱਚ ਸੁੰਦਰਤਾ ਤੇ ਸ਼ੁਭ ਦੇਖ ਸਕੇ, ਉਹੀ ਅਸਲੀ ਕਲਾਕਾਰ ਹੈ। ਸਾਨੂੰ ਵੀ ਜ਼ਿੰਦਗੀ ਵਿੱਚ ਇਹੀ ਕਲਾ ਨੂੰ ਵਿਕਸਿਤ ਕਰਨਾ ਹੈ। ਹਰ ਰੋਜ਼ ਔਖੀਆਂ ਚੀਜ਼ਾਂ ਨੂੰ, ਛੋਟੀਆਂ ਮੁਸ਼ਕਲਾਂ ਨੂੰ ਬਿਨਾਂ ਜੱਜ ਕੀਤੇ ਦੇਖਣਾ ਸ਼ੁਰੂ ਕਰੋ। ਅਜਿਹਾ ਕਰਦੇ ਕਰਦੇ ਤੁਹਾਨੂੰ ਹਰ ਥਾਂ, ਹਰ ਚੀਜ਼ ਵਿੱਚ ਕੁਝ ਨਾ ਕੁਝ ਚੰਗਾ ਤੇ ਮੌਕਾ ਦਿਖਣ ਲੱਗੇਗਾ। ਮਹਾਤਮਾ ਬੁੱਧ ਨੇ ਕਿਹਾ ਕਿ ਯਾਦ ਰੱਖੋ, ਦ੍ਰਿਸ਼ਟੀ ਵਿੱਚ ਹੀ ਸ੍ਰਿਸ਼ਟੀ ਹੈ। ਜਿਹੜੇ ਪਲ ਤੁਸੀਂ ਆਪਣੀਆਂ ਔਕੜਾਂ ਨੂੰ ਸਕਾਰਾਤਮਕ ਦ੍ਰਿਸ਼ਟੀ ਨਾਲ ਦੇਖਣਾ ਸ਼ੁਰੂ ਕਰੋਗੇ, ਉਸੇ ਪਲ ਜੀਵਨ ਵਿੱਚ ਊਰਜਾ, ਉਤਸ਼ਾਹ ਤੇ ਨਵੇਂ ਰਾਹ ਬਣਨ ਲੱਗਣਗੇ। ਅਜਿਹਾ ਕਰਦੇ ਕਰਦੇ ਤੁਹਾਡੀ ਪੂਰੀ ਜ਼ਿੰਦਗੀ ਹੀ ਅਸ਼ੀਰਵਾਦ ਬਣ ਜਾਵੇਗੀ। ਸੋ ਦੋਸਤੋ, ਇਸ ਕਹਾਣੀ ਦੀ ਸਭ ਤੋਂ ਵੱਡੀ ਸਿੱਖਿਆ ਇਹ ਹੈ ਕਿ ਮੁਸ਼ਕਲਾਂ ਤੋਂ ਮੂੰਹ ਮੋੜਨਾ ਹਾਰ ਨਹੀਂ, ਪਰ ਹਕੀਕਤ ਤੋਂ ਭੱਜਣਾ ਹਾਰ ਹੁੰਦੀ ਹੈ। ਮਹਾਤਮਾ ਬੁੱਧ ਸਾਨੂੰ ਸਿਖਾਉਂਦੇ ਨੇ ਕਿ ਮੁਸ਼ਕਲ ਦੇ ਸਮੇਂ ਵਿੱਚ ਸਥਿਰ ਰਹਿਣਾ, ਦੇਖਣਾ ਤੇ ਸਮਝਣਾ ਇਹੀ ਅਸਲੀ ਸਾਧਨਾ ਹੈ। ਜਿਵੇਂ ਉਹ ਨੌਜਵਾਨ ਚਿੱਤਰਕਾਰ ਰਾਜੇ ਦੀ ਕਮਜ਼ੋਰੀ ਵਿੱਚ ਵੀ ਸ਼ਕਤੀ ਦੇਖ ਸਕਿਆ, ਅਸੀਂ ਵੀ ਆਪਣੀਆਂ ਔਕੜਾਂ ਵਿੱਚ ਅਸਲ ਮੌਕਾ ਲੱਭ ਸਕਦੇ ਹਾਂ। ਹਰ ਚੀਜ਼ ਵਿੱਚੋਂ ਕੁਝ ਚੰਗਾ ਲੱਭਣ ਦੀ ਕਲਾ ਵਿਕਸਿਤ ਕਰਨੀ ਪੈਂਦੀ ਹੈ ਤੇ ਇਹੀ ਕਲਾ ਸਾਡੀ ਦ੍ਰਿਸ਼ਟੀ 'ਚ ਲੁਕੀ ਹੋਈ ਹੁੰਦੀ ਹੈ। ਜ਼ਿੰਦਗੀ ਵਿੱਚ ਦੁੱਖ, ਹਾਰ, ਅਣਚਾਹੇ ਪਲ ਆਉਣੇ ਹੀ ਆਉਣੇ ਨੇ, ਪਰ ਉਹਨਾਂ ਨੂੰ ਤੁਸੀਂ ਵੇਖਦੇ ਕਿਵੇਂ ਹੋ, ਇਹ ਤੁਹਾਡੀ ਅਸਲੀ ਪਛਾਣ ਬਣਦਾ ਹੈ। ਜੇਕਰ ਤੁਸੀਂ ਵੀ ਅੰਦਰੋਂ ਟੁੱਟਿਆ ਹੋਇਆ ਮਹਿਸੂਸ ਕੀਤਾ ਹੈ, ਜੇਕਰ ਤੁਹਾਨੂੰ ਵੀ ਕਦੇ ਲੱਗਿਆ ਹੈ ਕਿ ਤੁਸੀਂ ਨਾਕਾਮ ਹੋ, ਤਾਂ ਯਾਦ ਰੱਖੋ, ਤੁਸੀਂ ਅਜੇ ਹਾਰੇ ਨਹੀਂ ਹੋ, ਸਿਰਫ ਇੱਕ ਨਵੀਂ ਦਿਸ਼ਾ ਦੀ ਤਲਾਸ਼ ਵਿੱਚ ਹੋ। ਮਹਾਤਮਾ ਬੁੱਧ ਦੀ ਇਹ ਗੱਲ ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਫਿੱਟ ਬੈਠਦੀ ਹੈ ਕਿ ਪ੍ਰਤੀਕਿਰਿਆ ਸਾਡੀ ਚੋਣ ਹੈ। ਜੇ ਅਸੀਂ ਹਰ ਮੁਸ਼ਕਲ ਨੂੰ ਇੱਕ ਤਸਵੀਰ ਵਾਂਗ ਵੇਖੀਏ ਤਾਂ ਉਸ ਵਿੱਚ ਵੀ ਰੰਗ ਭਰ ਸਕਦੇ ਹਾਂ। ਸੋ ਦੋਸਤੋ, ਜੇਕਰ ਇਹ ਕਹਾਣੀ ਤੁਹਾਡੇ ਮਨ ਨੂੰ ਲੱਗੀ ਤਾਂ ਇਸ ਨੂੰ ਆਪਣੇ ਦੋਸਤਾਂ ਨਾਲ ਸਾਂਝਾ ਜ਼ਰੂਰ ਕਰੋ। ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਸਭ ਤੋਂ ਵੱਧ ਕਿਹੜੀ ਗੱਲ ਨੇ ਪ੍ਰਭਾਵਿਤ ਕੀਤਾ। ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲੋ ਤਾਂ ਜੋ ਹਰ ਨਵੀਂ ਕਹਾਣੀ ਤੁਹਾਡੇ ਦਿਲ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਮਿਲਦੇ ਹਾਂ ਅਗਲੀ ਕਹਾਣੀ ਵਿੱਚ ਨਵੀਂ ਪ੍ਰੇਰਣਾ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।